ਹਾਂ, ਹੁਣ live ਸ਼ੁਰੂ ਹੋਇਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੱਸਿਓ ਵੀਰ ਯਾਰ, ਆਵਾਜ਼ ਆਉਂਦੀ ਆ? ਵੀਰ ਭੈਣ ਕੋਈ ਵੀ ਆ ਰਿਹਾ, ਅੱਜ ਆਪਾਂ ਪਹਿਲੇ ਦਿਨ live ਹੋਏ ਆ, ਮੈਨੂੰ ਪਤਾ ਨਹੀਂ ਸੀ ਚਲਾਉਣ ਦਾ। ਤੇ ਦੀਪ ਨੇ ਬਣਾਇਆ ਸੀਗਾ ਚੈਨਲ ਵੀ ਆਪਣਾ, ਤੇ ਉੱਥੇ ਮੈਂ ਪਾਉਣਾ ਵਗੈਰਾ ਹੁੰਦਾ ਵਾਂ, ਜੋ ਵੀ ਪੋਸਟ ਵਗੈਰਾ ਪਾਉਣੀ ਆ। ਤੇ ਉੱਪਰ ਤਾਂ ਟਾਈਮ ਜਿਹਾ ਚੱਲੀ ਜਾਂਦਾ ਵਾ। ਦੂਜੇ ਫੋਨ ਤੇ ਦੇਖੀਏ ਵੀ ਆਵਾਜ਼ ਆਪਣੀ ਆ ਰਹੀ ਹੈ ਕਿ ਨਹੀਂ। ਮੈਸੇਜ ਵਗੈਰਾ ਜ਼ਰੂਰ ਕਰ ਦਿਓ ਭਰਾ ਬਣ ਕੇ।
ذلك مريم.
ਮੈਸੇਜ ਦੇ ਵਿੱਚ ਫਿਰ ਆਪਾਂ ਨੂੰ ਐਂ ਨਾ ਪਤਾ ਜਿਹਾ ਲੱਗ ਜਾਊਗਾ। ਹਜੇ ਜੁੜਿਆ ਹੀ ਨਹੀਂ ਕੋਈ। ਹਾਂ, ਇੱਥੇ ਯਾਰ ਸ਼ੋਅ ਹੀ ਨਹੀਂ ਹੋਇਆ, ਮੈਨੂੰ ਸ਼ੋਅ ਨਹੀਂ ਹੁੰਦਾ ਹੈਗਾ ਵੀ ਕੋਈ ਜੁੜਿਆ ਜਾਂ ਨਹੀਂ। ਇਹ ਦੂਜੇ ਫੋਨ ਤੇ ਤਾਂ ਪਤਾ ਲੱਗਦਾ ਵਾ। ਇੱਕ ਜਣਾ, ਹਾਂ, ਹੁਣ ਇੱਕ ਸ਼ੋਅ ਹੋਇਆ ਵਾ। ਅਜੇ ਨਵਾਂ ਨਵਾਂ ਕੰਮ ਆ, ਬਾਕੀ ਐ ਨਾ, ਅਜੇ ਮੈਨੂੰ ਲੱਗਦਾ ਦਿਨੇ ਆਹ ਟਾਈਮ ਲੋਕੀ ਕੰਮ ਕਾਰ ਤੇ ਹੁੰਦੇ ਆ ਜਾਂ ਕੋਈ ਛੁੱਟੀ ਦਾ ਟਾਈਮ, ਹਜੇ ਕੰਮ ਜੋਬ ਜੂਬ ਵਾਲਾ ਵਾ। ਘਰੇ ਵੀ, ਘਰਾਂ ਦੇ ਵਿੱਚ ਵੀ ਲੋਕਾਂ ਦਾ ਕੰਮ ਕਾਰ ਦਾ ਟਾਈਮ ਹੁੰਦਾ। ਮੈਂ ਵੀ ਗਲਤ ਟਾਈਮ ਤੇ live ਹੋ ਗਿਆ। ਆਪਾਂ ਸੀਗੇ ਕੰਮ ਤੇ। ਹਾਂ ਵੀ ਆਪਣਾ ਕੈਮਰਾ ਵੀ ਇਹ ਖਰਾਬ ਆ ਯਾਰ, ਚੱਲ ਦੂਜੇ ਫੋਨ ਤੋਂ ਹੋ ਜਾਇਆ ਕਰਾਂਗੇ ਨਾ। ਉੱਥੋਂ ਦਾ ਨਾ ਉਹ ਜਿਹੜਾ ਉੱਪਰ ਗਲਾਸ ਜਿਹਾ ਲੱਗਿਆ ਹੁੰਦਾ ਵਾ, ਉਹ ਟੁੱਟਿਆ ਹੋਇਆ ਵਾ। ਮੈਸੇਜ ਮੂਸੇਜ ਆਇਆ ਨਹੀਂ ਕਿਸੇ ਦਾ? ਕਹਿ ਦੋ ਲੈ ਕੇ ਭੇਜ ਦੇਵਾਂ। ਹਾਂ, ਇੱਕ ਹੀ ਆ ਮੈਨੂੰ ਲੱਗਦਾ, ਮੈਂ ਆਪਦਾ ਫੋਨ ਤੇ ਹੋਇਆ ਆ, ਹੋਰ ਤਾਂ ਕੋਈ ਆਇਆ ਨਹੀਂ ਗਾ। ਉਹ ਮੈਨੂੰ ਵੀ ਤਾਂ ਸੀਗਾ, ਜਵਾਕ live ਹੋਏ ਹੋਏ ਸੀਗੇ, ਸੀਰਤ ਪਿੰਡ ਗਿਆ ਹੋਇਆ ਵਾ ਤੇ ਮੈਨੂੰ ਉਹਨਾਂ ਦਾ ਸ਼ੋਅ ਹੋਇਆ ਸੀ। ਮੈਂ ਕਿਹਾ ਚੱਲ ਯਾਰ live ਹੋ ਕੇ ਦੇਖਦੇ ਹਾਂ। 2-4 ਮਿੰਟ ਪੰਗੇ ਪੁੰਗੇ ਜਿਹੇ ਲਏ ਤੇ ਫਿਰ ਜਾਣੀ ਬਣ ਗਈ ਗੱਲਬਾਤ ਜੀ। ਬਾਕੀ ਇਹਦੇ ਵਿੱਚ ਵੀ ਕੋਈ ਸੈਟਿੰਗ ਵਗੈਰਾ ਹੋਊਗੀ, ਉਹ ਆਪਾਂ ਨੂੰ ਅਜੇ ਹਿਸਾਬ ਕਿਤਾਬ ਨਹੀਂ ਗਾ।